ਬਾਕੀ ਇਹਦੇ ਤੋਂ ਪਤਾ ਲੱਗੂਗਾ, ਹਜੇ ਰਿਜ਼ਲਟ ਆਉਣਗੇ। ਕੋਟੜਾ ਕਲਾਂ ਮੇਲਾ ਮਾਨਸਾ। ਇੱਕ ਤੋਂ ਇੱਕ ਸੋਹਣਾ ਨਗ ਪਹੁੰਚਿਆ ਹੋਇਆ ਮਿੱਤਰੋ, ਬਹੁਤ ਜ਼ਿਆਦਾ ਕੁਆਲਿਟੀ ਬਰੀਡ ਪਰ ਖੂਬੀਆਂ ਹੁੰਦੀਆਂ ਨਾ ਜਿਹੜੇ ਸੱਜਣੋ। ਖੀਰੇ ਕੱਟੇ ਮੋਹਰਾ ਨਸਲ ਦੇ, ਬਾਕੀ ਕੁਝ ਕੱਟੇ ਕੱਟ ਕੇ ਜਾ ਚੁੱਕੇ ਆ, ਬਾਕੀਆਂ ਦਾ ਚੱਲੀ ਜਾਂਦਾ ਹਜੇ। ਇੰਨੇ ਬਚੇ ਆ, ਕਾਫੀ ਚਲੇ ਗਏ। 100 ਕੱਟੇ ਦੇ ਲਗਭਗ ਕੱਟਾ ਸੀਗਾ ਖੀਰਾ। ਬਾਕੀ ਜੱਜਮੈਂਟ ਚੱਲੀ ਜਾਂਦੀ ਆ। ਦਿਖਾ ਦਿੰਦੇ ਤੁਹਾਨੂੰ ਕੱਲਾ ਕੱਲਾ। ਆਹ ਦੇਖ ਲਓ ਸੱਜਣੋ।
ਹੈਲੋ ਵੀਰੇ, ਗੱਲ ਸੁਣੋ ਮੇਰੀ। ਜਾਈ ਕੋਲੇ ਜਾਈ ਯਾਰ, ਕੋਲੇ ਜਾ ਮਾੜਾ ਜਿਹਾ।
ਪਿੰਡ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ, ਖੀਰੇ ਕੱਟਿਆਂ ਦਾ ਮੁਕਾਬਲਾ ਚੱਲੀ ਜਾਂਦਾ ਜ਼ੋਰ।
ਬਰਾਦਰ ਐ ਕਰੋ, ਜਿਹੜਾ ਇੱਕ ਨੰਬਰ ਤੇ ਕੱਟਾ ਆਇਆ ਉਹਨੂੰ ਇੱਕ ਨੰਬਰ ਰਿੰਗ ਚ ਵਾੜ ਉੱਥੇ, ਜਿਹੜਾ ਦੋ ਤੇ ਆਇਆ ਦੋ ਨੰਬਰ ਰਿੰਗ ਚ ਵਾੜ, ਜਿਹੜਾ ਤਿੰਨ ਤੇ ਆਇਆ ਤਿੰਨ ਨੰਬਰ ਰਿੰਗ ਚ। ਇੱਧਰੋਂ ਇੱਧਰੋਂ ਮੁੜ ਇੱਕ ਨੰਬਰ ਸਟੇਜ ਵਾਲੇ ਪਾਸੇ ਇੱਕ ਨੰਬਰ ਤੇ ਖੜਾ।
ਪਹੁੰਚ ਗਿਆ ਉਹ ਉੱਥੇ ਚੱਲਦੀ ਆ, ਉਹ ਉੱਥੇ ਹੁੰਦੀ ਆ ਫੋਟੋਗ੍ਰਾਫੀ ਦਾ।
ਕੋਈ ਨਾ, ਹੋ ਜਾਂਦੇ ਬਾਅਦ ਚ ਬਥੇਰਾ।
ਸਟੇਜ ਵਾਲੇ ਪਾਸਿਓਂ
ਹੁਣ
ਆਪਾਂ ਨੂੰ ਤਾਂ ਇੱਥੇ ਹੀ ਸੱਦ ਲੈਣਗੇ ਉਹ।
ਇੱਕ ਨੰਬਰ ਤੇ ਕੱਟਾ, ਉਹਨੂੰ ਇੱਕ ਨੰਬਰ ਰਿੰਗ ਚ ਵਾੜੋ।
ਇੰਨੇ ਰੌਲ ਗਦੌਲ ਚ ਖਰਾਬ ਹੀ ਹੋ ਜਾਂਦਾ ਕੰਮ।
ਇਹ ਤਾਂ ਲਾਇਆ ਤੁਹਾਡੇ ਵਾਸਤੇ ਰਿੰਗ, ਪਤਾ ਲੱਗ ਜੇ ਲੋਕਾਂ ਨੂੰ ਇੱਕ ਦੋ ਤਿੰਨ।
ਹਾਂ, ਇੱਥੇ ਹੀ ਸੱਦ ਲੈਂਦੇ ਗੱਲ ਮੈਨੂੰ ਤਾਂ ਇੱਥੇ ਹੀ ਮਾਰ ਲੈਂਦੇ ਸੀ ਬੋਲ ਜਾ।
ਤੁਸੀਂ ਇੱਕ ਥਾਂ ਇਕੱਠੇ ਕਰ ਲਓ, ਪਤਾ ਨਹੀਂ ਲੱਗਦਾ ਵੀ ਪਹਿਲੇ ਦਾ ਕਿਹੜਾ, ਦੂਜੇ ਦਾ ਕਿਹੜਾ, ਤੀਜੇ ਦਾ ਕਿਹੜਾ। ਇੱਕ ਨੰਬਰ 'ਚ ਇੱਕ ਸਟੇਜ ਵਾਲੇ ਪਾਸੋਂ ਇੱਕ ਨੰਬਰ ਕੱਟਾ,
ਉੱਥੇ ਵੀ ਉਹੀ ਉਹੀ ਨਾ ਲੋੜ ਆ ਕਰ।
ਦੋ ਨੰਬਰ 'ਚ ਦੋ ਨੰਬਰ ਕੱਟਾ ਤੇ ਤਿੰਨ ਨੰਬਰ 'ਚ
ਕਾਹਨੂੰ ਮਿੰਟ ਦੇ ਵਿਚਾਰਾ।
ਨਾ ਮਿਲਿਆ।
ਤਿੰਨ ਨੰਬਰ ਕੱਟਾ। ਅੱਡੋ ਅੱਡ ਤਿੰਨ ਨੰਬਰ ਤੇ ਵਾੜ ਲਓ। YouTube ਵੀਰਾਂ ਨੂੰ ਕਹਿੰਦੇ ਵੀਡੀਓ ਬਣਾਉਣੀ, ਜਿਹਦੀ ਬਣਾਉਣੀ ਇੱਥੇ ਬਣਵਾ ਲਓ।